ਗੀਤ ਨੇ। ਕਨਵਰ ਗਰੇਵਾਲ ਦਾ Song motivation ਬਹੁਤ ਅੱਛਾ Song ਹੈ, ਫਿਰੋਜ਼ ਖਾਨ ਭਾਈ ਦਾ ਔਰ ਸ਼ਹਿਨਾਜ਼ ਅਖਤਰ ਜੀ, ਇੱਕ ਗੀਤ ਸਾਡਾ ਹੈ।
ਕਿਹੜੀ ਕਿਹੜੀ ਜਗ੍ਹਾ ਸ਼ੂਟ ਹੋਈ ਹੈ ਜੀ?
ਇਹ ਫਿਲਮ ਸਾਰੀ ਆਹੀ ਦਿਨਾਂ ਦੇ ਵਿੱਚ, ਇੰਨੀ ਠੰਡ ਦੇ ਵਿੱਚ ਹੋਈ ਹੈ, ਬਸ ਆਹੀ ਦਿਨ ਸੀਗੇ। ਤੋ ਠੰਡ ਤਾਂ ਵੀ ਇਹ ਫਿਲਮ ਤਾਂ ਵੀ ਲੋਕਾਂ ਨੂੰ ਚੰਗੀ ਲੱਗ ਰਹੀ ਹੈ ਕਿ ਫਿਲਮ ਦੇ ਵਿੱਚ ਵੀ ਅਸੀਂ ਹੀ ਕਰ ਦਿੰਦੇ ਹਾਂ, ਹਾਏ ਠੰਡ, ਹਾਏ ਠੰਡ, ਤੇ ਕਨਸੈਪਟ ਵੀ ਠੰਡ ਦਾ।
ਨਾਮ ਸੁਣ ਕੇ ਨਾਮ ਸੁਣ ਕੇ ਲੱਗਦਾ ਵੀ ਮੀਂਹ ਚ ਸ਼ੁਰੂ ਹੋਈ।
ਹਾਂ, ਨਹੀਂ ਨਹੀਂ, ਆਹੀ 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 ਦਿਨਾਂ ਦੇ ਵਿੱਚ ਹੋਈ ਹੋਈ ਆ। ਇਹ ਛਤਰੀ ਜਿਹੜੀ ਮੀਂਹ ਵਾਲੀ ਛਤਰੀ ਨਹੀਂ, ਇਹ ਛਤਰੀ ਆਰਟਿਸਟ ਵਾਲੀ ਛਤਰੀ ਹੈ ਜਿਹੜੀ ਕਿ ਇਹਦੇ ਵਿੱਚ ਇੱਕ ਮੇਨ ਇਹ ਆ ਵੀ ਜਿਵੇਂ ਨਾ ਜਦੋਂ ਤੁਸੀਂ ਸ਼ੂਟਿੰਗ ਤੇ ਤੁਸੀਂ ਸਾਰੇ ਜਾਂਦੇ ਹੋ, ਦੇਖੀਆਂ ਹੋਣੀਆਂ ਸ਼ੂਟਿੰਗਾਂ, ਉਹਦੇ ਤੇ ਕਿ ਮੇਨ ਕਲਾਕਾਰ ਜਿਹੜਾ ਮੇਨ ਹੀਰੋ ਹੁੰਦਾ ਜਾਂ ਮੇਨ ਵੱਡੇ ਨਾਮ ਹੁੰਦੇ ਨੇ, ਉਹਨਾਂ ਦੀ ਪੁੱਛਗਿੱਛ ਬਹੁਤ ਜ਼ਿਆਦਾ ਹੁੰਦੀ ਹੈ ਤੇ ਜਿਹੜੇ ਕਰੈਕਟਰ ਰੋਲ ਹੁੰਦੇ ਨੇ ਜਾਂ ਆਪਣਾ ਕਰਿਊ ਹੁੰਦਾ, ਜਿੱਦਾਂ ਲਾਈਟਾਂ ਵਾਲੇ ਹੋਰ, ਉਹ ਸਭ ਤੋਂ ਪਹਿਲਾਂ ਆਉਂਦੇ ਨੇ ਤੇ ਸਭ ਤੋਂ ਬਾਅਦ ਚ ਜਾਂਦੇ ਨੇ। ਸੋ ਇਹ ਵਿਤਕਰਾ ਜਿਹੜਾ ਹੈਗਾ, ਇਹ ਵੀ ਤੁਹਾਨੂੰ ਦੇਖਣ ਨੂੰ ਉੱਥੇ ਮਿਲੂਗਾ, ਫਿਲਮਾਂ ਕਿੱਦਾਂ ਬਣਦੀਆਂ ਨੇ, ਕਿਵੇਂ ਆ। ਔਰ ਫਿਲਮ ਤੁਸੀਂ ਉਹਦੇ 'ਚ ਇਹ ਹੈ ਵੀ ਜਿਹੜਾ ਉਹ ਆਰਟਿਸਟ ਆ, ਉਹ ਵੀ ਦੇਖਦਾ ਯਾਰ ਵੀ ਉਹਦੇ ਤੇ ਛਤਰੀ ਹੈਗੀ ਆ, ਮੇਰੇ ਤੇ ਕਿਉਂ ਨਹੀਂ ਹੈਗੀ, ਹਨਾ। ਔਰ ਮੈਂ ਬਠਿੰਡਾ ਚ ਆਇਆ, ਬਠਿੰਡਾ ਮੇਰੀ ਕਰਮ ਭੂਮੀ ਵੀ ਹੈ ਕਿਉਂਕਿ ਮੈਂ ਰਜਿੰਦਰਾ ਕਾਲਜ ਤੋਂ ਪੜ੍ਹਿਆ ਵੀ ਹਾਂ ਔਰ ਮੈਂ ਇੱਥੇ ਥੀਏਟਰ ਟੋਨੀ ਬਾਤਸੀ ਸਰ ਨਾਲ ਮੈਂ ਕੀਤਾ ਸੀ, ਸਾਡਾ ਸਾਰਾ ਗਰੁੱਪ ਹੁੰਦਾ ਸੀ। ਸੋ ਨਾਟਕਾਂ ਦਾ ਸ਼ੌਂਕ ਸੀਗਾ ਇਹਦੇ ਕਰਕੇ, ਪਰ ਮਾਲਕ ਨੇ ਪਹਿਲਾਂ ਉਧਰਲੇ ਪਾਸੇ ਰੰਗ ਭਾਗ ਲਾਤੇ। ਸੋ ਹੁਣ ਪੈਸੇ ਪੂਸੇ ਚਾਰ ਇਕੱਠੇ ਕਰ ਲਏ, ਮੈਂ ਕਿਹਾ ਲਾ ਲਈਏ ਮਾੜੇ ਮੋਟੇ ਆਪ ਹੀ ਲਾਣਾ, ਇਹੀ ਚੱਕਰ ਹੈ।
ਢਿੱਲੋਂ ਜੀ, ਕੀ ਉਮੀਦਾਂ ਦਰਸ਼ਕਾਂ ਤੋਂ, ਕੀ ਕਹਿਣਾ ਚਾਹੋਗੇ, ਕਿਉਂਕਿ 17 ਜੂਨ ਨੂੰ ਤੁਹਾਡੀ
ਮੈਂ ਬਸ ਇਹੀ ਕਹੂੰਗਾ ਜੀ, OTT platform ਤੇ ਫਿਲਮ ਪਈ ਹੈ, ਚੌਪਾਲ ਦੀ ਐਪ ਡਾਊਨਲੋਡ ਕਰੋ ਔਰ ਫਿਲਮ ਦੇਖੋ। ਇੱਕ ਵੀਕ ਹੋ ਚੁੱਕਾ ਔਰ ਬਹੁਤ ਸੋਹਣਾ ਰਿਸਪੌਂਸ ਹੈ ਇਹਦਾ ਫਿਲਮ ਦਾ। ਸੋ ਸਾਰੇ ਜਾਣੇ ਵੇਖਿਓ, ਸਾਨੂੰ ਦੱਸਿਓ ਕਿੱਦਾਂ ਲੱਗੀ, ਜੇ ਕੋਈ ਇਹਦੇ ਵਿੱਚ ਗਲਤੀਆਂ ਰਹੀਆਂ ਨੇ। ਪਹਿਲੀ ਫਿਲਮ ਸਾਡੀ ਹੈ ਕਿਉਂਕਿ ਅਸੀਂ ਜਿਹੜੀ ਸਾਰੀ ਪ੍ਰੋਡਕਸ਼ਨ ਵੀ ਆਪਦੀ ਹੈ ਸਾਡੀ ਔਰ ਸਾਰੀ ਆਪਦੇ ਦਿਮਾਗ ਨਾਲ ਲਿਖੀ ਬਣਾਈ, ਸਾਰਾ ਕੁਝ ਹੈਗਾ। ਸੋ ਗਲਤੀਆਂ ਹਰੇਕ ਤੋਂ ਹੁੰਦੀਆਂ ਨੇ, ਰਹੀਆਂ ਹੋਣਗੀਆਂ, ਸੋ ਦੱਸਿਓ ਸਾਨੂੰ। ਸੋ
ਕਿੰਨਾ ਕੁ ਸਮਾਂ ਲੱਗ ਗਿਆ ਇਸ ਫਿਲਮ ਤਿਆਰ ਹੋਣ ਦੇ ਵਿੱਚ?
ਫਿਲਮ ਅਸੀਂ ਜਿਹੜੀ ਸ਼ੂਟ ਕਰੀ ਹੈ 15 ਤੋਂ 20 ਦਿਨਾਂ ਦੇ ਵਿੱਚ ਕਰਤੀ ਸੀ, ਪਰ ਇਹਨੂੰ ਪ੍ਰੋਡਕਸ਼ਨ ਨੂੰ ਬਹੁਤ ਪਿਛਲੇ ਸਾਲ ਕਰੀ ਸੀ, ਉੱਥੇ ਟਾਈਮ ਬਹੁਤ ਲੱਗਿਆ ਕਿਉਂਕਿ ਇੱਕ ਤਾਂ ਅਸੀਂ ਨਵੇਂ ਸੀਗੇ, ਇੱਕ ਥੋੜਾ ਜਿਹਾ ਇਹ ਸੀਗਾ ਵੀ ਮੈਂ ਕੈਨੇਡਾ ਚਲ ਗਿਆ ਸੀ, ਉਹਦੇ ਕਰਕੇ ਥੋੜਾ ਜਿਹਾ ਡਿਲੇ ਹੋ ਗਿਆ।
ਸਰ, ਮੇਨ ਥੀਮ ਕੀ ਹੈ ਫਿਲਮ ਦਾ ਕੀ?
ਮੇਨ ਥੀਮ ਇਹੀ ਹੈ, ਸੁਪਨਿਆਂ ਦੀ ਛਤਰੀ, ਆਪਣੇ ਸੁਪਨਿਆਂ ਦੇ ਪਿੱਛੇ ਬੰਦਾ ਭੱਜਦਾ। ਸੋ ਇਹਦੇ 'ਚ ਇਹੀ ਦੱਸਿਆ ਗਿਆ ਵੀ ਤੁਸੀਂ ਆਪਣਾ ਬਾਕੀ ਫਿਲਮ ਦੇਖ ਕੇ ਜ਼ਿਆਦਾ ਪਤਾ ਲੱਗੂਗਾ ਤੁਹਾਨੂੰ।
ਜਿਵੇਂ ਇੱਕ ਇਹਦਾ ਡਾਇਲੋਗ ਹੈ ਸਰ ਵੀ ਤੇ ਥੀਏਟਰ ਸਾਹਮਣੇ ਫਿਲਮਾਂ ਦਾ ਕੁਝ, ਫਿਲਮਾਂ ਕੁਝ ਵੀ ਨਹੀਂ।
ਬਿਲਕੁਲ।
ਇਹ ਜਿਵੇਂ ਅੱਜ ਕੱਲ੍ਹ ਫਿਲਮਾਂ ਦਾ ਕਈ ਵਾਰ ਹੁੰਦਾ ਵੀ ਐਕਟਿੰਗ ਨੂੰ ਬਹੁਤ ਬਾਹਲੀ ਪਹਿਲ ਨਹੀਂ ਦਿੱਤੀ ਜਾਂਦੀ, ਉਹ ਧੱਕੇ ਨਾਲ ਸਟੋਰੀ ਚਲਾਉਂਦੇ ਆ।
ਬਿਲਕੁਲ।
ਤੇ ਇਹ ਫਿਲਮ 'ਚ ਕਿੰਨਾ ਕੁ ਤੁਸੀਂ ਇਹ ਧਿਆਨ ਰੱਖਿਆ
ਇਹਦੇ 'ਚ ਇਹਦੇ 'ਚ ਸਾਰੇ ਪਹਿਲੀ ਗੱਲ ਤਾਂ ਹੈਗੇ ਜਿਹੜੇ ਥੀਏਟਰ ਦੇ ਆਰਟਿਸਟ ਨੇ, ਨਾਟਕਾਂ ਵਾਲੇ ਜਿਹੜੇ ਖੁੰਡ ਨੇ ਪੁਰਾਣੇ, ਹਨਾ, ਉਹ ਹੈ। ਔਰ ਜਿਹੜਾ ਸੋਹੀ ਸਰ ਦਾ ਕਰੈਕਟਰ ਹੈ, ਉਹ ਇੱਕ ਦਿਖਾਇਆ ਵੀ ਉਹ ਨਾਟਕ ਵਾਲੇ, ਜਿੱਦਾਂ ਮੈਂ ਵੀ ਆਪ ਵੀ ਨਾਟਕ ਕੀਤਾ, ਸਾਡੀ ਆਪ ਦੀ ਵੀ ਸੋਚ ਇਦਾਂ ਦੀ ਹੁੰਦੀ ਹੁੰਦੀ ਸੀ ਵੀ ਯਾਰ ਜਦੋਂ ਕੋਈ ਕਲਾਕਾਰ, ਮਤਲਬ ਸਿੰਗਰ ਕੋਈ ਬਣ ਗਿਆ ਐਕਟਰ, ਤਾਂ ਅਸੀਂ ਹੁੰਦਾ ਨਾ ਯਾਰ ਵੀ ਸਿੰਗਰ ਐਕਟਰ ਨਹੀਂ ਹੁੰਦੇ, ਹਨਾ। ਪਰ ਉਹ ਜਦੋਂ ਸਕਰੀਨ ਤੇ ਆਉਂਦੇ ਨੇ, ਦੇਖਦੇ ਆ, ਫਿਰ ਪਤਾ ਲੱਗਦਾ ਵੀ ਉਹ ਥੋੜਾ ਜਿਹਾ ਇੱਕ ਕੀ ਕਹਿੰਦੇ ਆ ਉਹਨੂੰ, ਫਰਸਟ੍ਰੇਟ, ਹਾਂ, ਮਤਲਬ ਹੋਇਆ ਹੋਇਆ ਬੰਦਾ ਜਿਹੜਾ
ਫਰਸਟ੍ਰੇਟ ਹੋ ਜਾਂਦਾ।
ਨਰਵਸ ਜਿਹਾ।
ਇਦਾਂ ਹੋਇਆ ਹੋਇਆ, ਕਿਉਂਕਿ ਕੰਮ ਤਾਂ ਹੁਣ ਉਹ ਵੀ ਅਸਲ ਵਿੱਚ ਜਿਹੜਾ ਥੀਏਟਰ ਵਾਲਾ ਬੰਦਾ, ਉਹਦਾ ਗੋਲ ਇਹੀ ਹੁੰਦਾ ਮੇਨ, ਫਿਲਮਾਂ 'ਚ ਆਵਾਂ ਮੈਂ ਅੱਗੇ, ਹਨਾ, ਹੰਡੇ ਵਰਤੇ ਕਰਨ। ਪਰ ਉਹ ਕਿਤੇ ਨਾ ਕਿਤੇ ਉਹਨੂੰ ਮੌਕਾ ਨਹੀਂ ਮਿਲਿਆ ਹੁੰਦਾ ਜਿਹੜੇ ਉਹ, ਪਰ ਖਿਜਿਆ ਹੋਇਆ, ਉਹ ਕਹਿੰਦਾ ਵੀ ਉਹ ਜਦੋਂ ਉਹਦਾ ਚੇਲਾ ਉਹਨੂੰ ਛੱਡ ਕੇ ਜਾਂਦਾ ਫਿਲਮਾਂ ਵਾਸਤੇ, ਤਾਂ ਫਿਰ ਇਦਾਂ ਦੀ ਉਹਨਾਂ ਦੀ ਨੋਕ ਝੋਕ ਹੈ, ਕਿਉਂ ਛੱਡਿਆ, ਹਨਾ। ਤੇ ਤੁਸੀਂ ਦੇਖ ਕੇ ਦੱਸੋ ਵੀ ਕੀ ਉਹਨੂੰ ਛੱਡਣਾ ਚਾਹੀਦਾ ਸੀ, ਨਹੀਂ ਛੱਡਣਾ ਚਾਹੀਦਾ ਸੀ, ਇਹ ਫਿਲਮ ਦੇਖ ਕੇ ਪਤਾ ਲੱਗੇਗਾ।
ਬਾਕੀ ਉਹ ਤਾਨੇ ਵੀ ਮਾਰੇ ਜਾਂਦੇ ਆ, ਜਿਵੇਂ ਸਰਦਾਰ ਸੋਹੀ ਦੇ ਡਾਇਲੋਗ ਦੇਖਿਆ ਮੈਂ, ਤੇ ਉਸ ਸਟਰਗਲ ਟਾਈਪ ਫਿਲਮ ਲੱਗਦੀ ਹੈ ਇੱਕ।
ਹਾਂਜੀ, ਉਹ ਹਾਂ, ਉਹ ਕਿਉਂਕਿ ਉਹਦੀ ਆਪਦੀ ਉਹਨੂੰ ਉਹਨਾਂ ਕੁ- ਕਿਉਂਕਿ ਸਾਡਾ ਇਹ ਦੁਖਾਂਤ ਵੀ ਹੈ ਕਿ ਜਿਹੜਾ ਨਾਟਕ ਨੂੰ ਬਹੁਤ ਵੱਡੇ ਬਜਟ ਨਹੀਂ ਮਿਲਦੇ, ਹਨਾ, ਫਿਰ ਉਹ ਪੈਸੇ ਤਾਂ ਹਰੇਕ ਨੂੰ ਚਾਹੀਦੇ ਨੇ ਜ਼ਿੰਦਗੀ ਜਿਉਣ ਵਾਸਤੇ। ਸੋ ਫਿਰ ਉਹ ਜਿੰਨੇ ਕੁ ਪੈਸੇ ਆਉਂਦੇ ਆ ਥੋੜ੍ਹੇ ਥੋੜ੍ਹੇ ਵੰਡਦਾ, ਉਦੋਂ ਤੋਂ ਕਰਕੇ ਉਹ ਚਲਾ ਰਿਹਾ, ਪਰ ਉਹਦਾ ਸ਼ੌਂਕ ਹੈ, ਹਨਾ, ਉਹਦਾ ਜਨੂੰਨ ਹੈ ਨਾਟਕਾਂ ਦੇ ਪ੍ਰਤੀ। ਤੇ ਮੈਨੂੰ ਇਹ ਹੈ ਵੀ ਯਾਰ ਮੈਂ ਸਾਰੀ ਉਮਰ ਜੇ ਇਹੀ ਕੁਝ ਕਰਦਾ ਰਿਹਾ ਤਾਂ ਉਹੀ ਹੋ ਸਕਦਾ ਮੈਂ ਅੱਗੇ ਕੁਝ, ਉਹ ਇਹ ਥੀਮ ਹੈ ਫਿਲਮ ਦਾ।
ਮੈਡਮ ਦੀ ਪਹਿਲੀ ਫਿਲਮ ਹੈ ਜੀ?
ਹਾਂਜੀ, ਬਿਲਕੁਲ।
ਤੁਸੀਂ ਦੋ ਸ਼ਬਦ।
ਤੁਸੀਂ ਫਿਲਮ ਇੰਡਸਟਰੀ ਨਾਲ ਹੁਣ ਜੁੜੇ ਹੋ, ਲੰਬਾ ਸਮਾਂ ਤੁਸੀਂ ਜਿਹੜੀ ਗਾਇਕੀ ਨਾਲ ਜੁੜੇ ਰਹੇ ਹੋ, ਕਿੰਨਾ ਕੁ ਫਰਕ ਲੱਗਦਾ ਨਿੱਜੀ ਤੌਰ ਤੇ ਫਿਲਮ ਇੰਡਸਟਰੀ ਤੇ ਦੂਸਰੀ ਗਾਇਕੀ 'ਚ?
ਗੱਲਾਂ ਤਾਂ ਸੇਮ ਹੀ ਆ, ਪਰ ਜਦੋਂ ਤੁਸੀਂ ਨਾ ਮੇਨ ਕੈਮਰਾ ਸਾਰਾ ਕੁਝ, ਇਹ ਤਾਂ ਸਾਰਾ ਕੁਝ ਅਸੀਂ ਗਾਣੇ ਵੀਡੀਓ ਸ਼ੂਟ ਕਰਦੇ ਆ, ਪਰ ਥੀਏਟਰ ਦਾ ਤੇ ਫਿਲਮਾਂ ਦਾ ਬਹੁਤ ਫਰਕ ਹੈ, ਕਿਉਂਕਿ ਉੱਥੇ ਥੀਏਟਰ ਤੇ ਤੁਸੀਂ ਲਾਊਡ ਬੋਲਣਾ, ਤੁਹਾਡੀ ਬਾਡੀ ਲੈਂਗੁਏਜ ਹੋਰ ਜੇ ਉਹ, ਉੱਥੇ ਤੁਸੀਂ ਪ੍ਰੋਪਰ ਕਿੱਥੇ ਸੀਨ ਦੇਣਾ, ਕਿਵੇਂ ਕੀ ਹੈ, ਬੜਾ ਕੁਝ ਟੈਕਨੀਕਲ ਗੱਲਾਂ ਉਹ ਜਦੋਂ ਡਾਇਲੌਗ ਬੋਲ ਕੇ ਪਤਾ ਲੱਗਦਾ, ਗਾਣਿਆਂ 'ਚ ਨਹੀਂ ਪਤਾ ਲੱਗਦਾ। ਗਾਣਿਆਂ ਦੇ ਨਾਲ ਤਾਂ ਤੁਸੀਂ ਵੀਡੀਓ 'ਚ ਡਾਂਸ ਕਰਨਾ, ਸਟੈਪ ਕਰਨੇ, ਉਹ ਕਰਨਾ ਫਰਕ ਹੈਗਾ। ਔਰ ਦੂਜੀ ਗੱਲ ਇਹ ਹੈ ਵੀ ਜਦੋਂ ਤੁਸੀਂ ਵਿਚਰਦੇ ਹੋ ਇਸ ਲਾਈਨ ਦੇ ਵਿੱਚ ਨਾ, ਫਿਰ ਜਿਹੜੇ ਆਪਣਾ ਜਿਵੇਂ ਇਸ ਸੀਗੇ ਵੀ ਖੁੰਡ ਜਿਹੜੇ ਬੰਦੇ ਪੁਰਾਣੇ, ਹਨਾ, ਉਹਨਾਂ ਨੂੰ ਮੇਰੇ ਮਿੱਤਰ ਵੀ ਨੇ ਫਿਲਮ ਲਾਈਨ ਦੇ ਵਿੱਚ, ਸੋ ਕਾਫੀਆਂ ਨੇ ਸਾਡੀ ਸਪੋਰਟ ਕੀਤੀ, ਕਈਆਂ ਨੇ ਨਹੀਂ ਕੀਤੀ। ਸੋ ਬਸ ਇਹੀ ਇੱਦਾਂ ਦੇ।
ਦੀਪ, ਇੱਕ ਜਿਹੜਾ ਫਿਲਮ ਇੰਡਸਟਰੀ ਦੇ ਵਿੱਚ ਨਾ ਕੁਝ ਖਾਸ ਗਰੁੱਪ ਚੱਲਦੇ ਪਏ ਆ,
ਕੰਪੀਟੀਸ਼ਨ ਜਾਂ
ਜੀ।
ਉਹਨਾਂ ਦਾ ਇੱਕ ਗਰੁੱਪ ਆ, ਉਹੀ ਆਰਟਿਸਟ ਜਿਹੜੇ ਹੈਗੇ ਆ ਉਹ ਖਾਸ ਕਹਿ ਲਓ ਵੀ ਉਸ ਗਰੁੱਪ ਦੇ ਵਿੱਚ ਹੀ ਕੰਮ ਕਰਦੇ ਤੇ ਦੂਜੇ ਨਵੇਂ ਆਰਟਿਸਟਾਂ ਨੂੰ ਨਹੀਂ ਲਿਆ ਜਾਂਦਾ। ਤੁਹਾਨੂੰ ਲੱਗਦਾ ਕਿ ਇਹ ਇੱਕ ਕਾਬਜ ਹੋਏ ਹੋਏ ਲੋਕ ਨੇ ਜਾਂ ਜਿਹੜੇ ਦੂਜੇ ਆਰਟਿਸਟ ਆ ਉਹਨਾਂ ਨੂੰ ਕੰਮ ਨਹੀਂ ਦੇ ਰਹੇ?
ਇਹ ਕਿਤੇ ਨਾ ਕਿਤੇ ਤਾਂ ਟੀਮ ਦਾ ਵੀ ਹੁੰਦਾ, ਕਿਉਂਕਿ ਜਦੋਂ ਟੀਮ, ਹੁਣ ਜਿਵੇਂ ਮੈਂ ਆ, ਮੇਰੇ ਨਾਲ ਅੱਜ ਮੇਰੀ ਪਹਿਲੀ ਫਿਲਮ ਹੈ, ਮੈਂ ਇੱਕ ਟੀਮ ਬਣਾ ਲਈ, ਹੁਣ ਜਿਹੜੇ ਮੇਰੇ ਨਾਲ ਤੁਰੇ ਨੇ ਮੈਂ ਪਹਿਲ ਤਾਂ ਦੇਊਂਗਾ, ਹਨਾ, ਇਹ ਬਣਦਾ ਇਨਸਾਨੀਅਤ ਨਾਤੇ ਵੀ, ਤੇ ਇਵੇਂ ਉਹਨਾਂ ਦੀ ਵੀ ਸ਼ਾਇਦ ਟੀਮ ਬਣੀ ਹੋਵੇ।
ਹਨਾ। ਪਰ ਕਿਤੇ ਨਾ ਕਿਤੇ ਜਿੱਥੇ ਜਿੱਥੇ ਕਿਤੇ ਲੋੜ ਹੁੰਦੀ ਹੈ, ਐਡ ਹੁੰਦੀ ਹੈ, ਉਹ ਕਰਦੇ ਨੇ ਜਦੋਂ ਹੁੰਦਾ। ਪਰ ਇੱਕ ਗਰੁੱਪ ਜਿਹਾ ਬਣ ਜਾਂਦਾ, ਉਹਦੇ ਵਿੱਚ ਕ੍ਰੀਏਟ ਹੁੰਦੀਆਂ ਚੀਜ਼ਾਂ, ਕੰਫਰਟੇਬਲ ਵੀ ਰਹਿੰਦੇ ਨੇ ਇੱਕ ਦੂਜੇ ਨਾਲ ਬਣ ਕੇ, ਹਨਾ।
ਨਹੀਂ, ਐਕਟਰ ਜਿਵੇਂ ਥੀਏਟਰ ਦੀ ਤੁਸੀਂ ਗੱਲ ਕਰ ਰਹੇ ਹੋ ਲਗਾਤਾਰ, ਥੀਏਟਰ ਦੇ ਵਿੱਚ ਤਾਂ ਐਕਟਰ ਬਹੁਤ ਤਗੜੇ ਤਗੜੇ ਐਕਟਰ ਪਏ ਨੇ।
ਬਿਲਕੁਲ, ਪਰ ਉਹ ਉਹਨਾਂ ਤੱਕ ਨਹੀਂ ਪਹੁੰਚਦੇ ਨਾ।
ਹਾਂ,
ਉਹਨਾਂ ਨੂੰ ਇਹ ਲੱਗਦਾ ਵੀ ਆਹ ਠੀਕ ਆ ਯਾਰ ਬੰਦੇ ਜਿਹੜੇ ਸਾਡੇ, ਕਿਉਂਕਿ ਅੱਜ ਕੱਲ੍ਹ ਨਾ ਜਿਹੜੀ ਫਿਲਮਾਂ ਲਿਖੀਆਂ ਜਾਂਦੀਆਂ, ਆਪਣਾ ਸਿਨੇਮਾ ਹਜੇ ਉਸ ਟਾਈਪ ਦਾ ਨਹੀਂ ਹੋਇਆ ਵੀ ਕਰੈਕਟਰ ਨੂੰ ਸੋਚ ਕੇ ਲਿਖਦੇ ਹਾਂ ਅਸੀਂ ਵੀ, ਜਿੱਦਾਂ ਮਤਲਬ ਲਿਖਿਆ ਵੀ ਯਾਰ ਇੱਥੇ ਯਾਰ ਸੋਹੀ ਸਰ ਹੋਣਗੇ ਤੇ ਇਦਾਂ ਦਾ ਉਹ ਬੋਲੂਗਾ, ਇਦਾਂ ਦਾ ਉਹਦਾ ਡਾਇਲੌਗ ਹੋਣਾ ਚਾਹੀਦਾ, ਇੱਥੇ ਰਾਜ ਧਾਲੀਵਾਲ ਹੈ, ਇੱਥੇ ਵਕੀਲਾ ਹੈ, ਇੱਥੇ ਦਲਾਵਰ ਹੈ। ਉਹ ਸੋਚ ਸੋਚ ਕੇ ਅਸੀਂ ਦੋ ਦੋ ਤਿੰਨ ਤਿੰਨ ਆਪਸ਼ਨ 'ਚ ਰੱਖੇ ਹੋਏ ਸੀ ਵੀ ਯਾਰ ਇੱਥੇ ਆਹ ਹੋ ਸਕਦਾ, ਇੱਥੇ ਹੋ ਸਕਦਾ। ਇਦਾਂ ਅਸੀਂ ਸੋਚ ਕੇ, ਮੇਨ ਕਿ ਮੈਂ ਇਦਾਂ ਲਿਖਿਆ, ਬਾਕੀਆਂ ਦਾ ਮੈਨੂੰ ਪਤਾ ਨਹੀਂ, ਵੀ ਬਾਕੀ ਵੀ ਇਦਾਂ ਹੀ ਸੋਚਦੇ ਹੋਣਗੇ ਯਾਰ ਇੱਥੇ ਵੀ ਯਾਰ ਜੇ ਅਸੀਂ ਆਹ ਬੰਦਾ ਲੈਣਾ ਹਨਾ, ਤਾਂ ਕਰਮਜੀਤ ਅਨਮੋਲ ਦੀ ਲੋੜ ਹੈ ਜਾਂ ਭੱਲੇ ਸਰ ਦੀ ਲੋੜ ਹੈ ਜਾਂ ਘੁੱਗੀ ਭਾਈ ਦੀ ਲੋੜ ਹੈ, ਕਿਸੇ ਦੀ ਵੀ ਹਨਾ, ਜਿੱਥੇ ਵੀ ਹੈਗਾ, ਉਹ ਮੇਰੇ ਖਿਆਲ ਦੇ ਵਿੱਚ ਉਹਨਾਂ ਨੂੰ ਐਂ ਜੇ ਹੁੰਦਾ।
ਡਾਇਲੋਗ ਵੀ ਤੁਹਾਡੇ ਆਪਣੇ ਲਿਖੇ ਹੋਏ ਪਲੇ ਸਾਰਾ?
ਡਾਇਲੌਗ ਮੇਰੇ ਲਿਖੇ ਆ, ਹਾਂਜੀ।
ਕਿੱਦਾਂ ਦਾ ਰਿਹਾ ਤਜਰਬਾ ਇਹ ਤੁਹਾਡੇ ਵਾਸਤੇ ਨਵਾਂ ਨਵਾਂ
ਮੇਰਾ ਬਹੁਤ ਬਹੁਤ ਵਧੀਆ ਰਿਹਾ, ਔਰ ਕਿਉਂਕਿ ਮੇਰਾ ਕੀੜਾ ਸੀਗਾ ਇਹ ਥੀਏਟਰ ਦਾ, ਨਾਟਕਾਂ ਦਾ, ਉਹ ਕੱਢਿਆ ਅਸਲ ਵਿੱਚ, ਹਨਾ। ਸੋ ਬੜੀਆਂ ਮੁਸ਼ਕਲਾਂ ਵੀ ਹੋਈਆਂ। ਪਹਿਲਾਂ ਅਸੀਂ ਐਕਚੁਅਲੀ ਫਿਲਮ ਸ਼ੁਰੂ ਕਰੀ ਸੀ ਜਦੋਂ ਸਾਡੇ ਨਾਲ ਕੋਈ ਹੋਰ ਪ੍ਰੋਡਿਊਸਰ ਸੀਗੇ, ਜਿਹੜਾ ਪੈਸਾ ਧੇਲਾ ਲਾਇਆ ਸੀ ਉਹਨਾਂ ਨੇ, ਹਨਾ, ਨਾਲ ਕਹਿੰਦੇ ਸੀ ਵੀ ਅਸੀਂ ਹੈਗੇ ਆ, ਤੇ ਫਿਰ ਉਹ ਬੈਕ ਹੋ ਗਏ, ਤੇ ਫਿਰ ਮੈਂ ਕਿਹਾ ਹੁਣ ਸਿਰੇ ਲਾਓ, ਫਿਰ ਜਿੰਨਾ ਕੁ ਸੀਗਾ ਅਸੀਂ ਆਪ ਕਰੀ ਫਿਲਮ।
ਸਿਰੇ ਦਾ ਲਾਓ।
ਨੌਜਵਾਨ ਪੀੜ੍ਹੀ ਲਈ ਹੈ ਇਹਦੇ ਵਿੱਚ ਕੁਛ ਨਵਾਂ?
ਇਹ ਨੌਜਵਾਨਾਂ ਲਈ ਆ ਜਿਹੜੇ ਆਪਣੇ ਸੁਪਨੇ ਗੋਲ, ਜਿਹੜੇ ਕਈ ਵਾਰੀ ਬੰਦੇ ਨਿਰਾਸ਼ ਹੋ ਜਾਂਦੇ ਨਾ ਜ਼ਿੰਦਗੀ ਦੇ ਵਿੱਚ ਵੀ ਯਾਰ ਉਮਰ ਵੱਡੀ ਹੋ ਗਈ, ਰਹਿਣ ਦੀ ਹੈ ਯਾਰ, ਹੁਣ ਕੀ ਕਰਨਾ, ਹਨਾ। ਪਰ ਨਹੀਂ, ਇਹ ਜਿੱਥੋਂ ਤੱਕ ਤੁਸੀਂ ਕਰਦੇ ਰਹੋ, ਕਦੇ ਨਾ ਕਦੇ ਮਾਲਕ ਬਾਂਹ ਜ਼ਰੂਰ ਫੜਦਾ। ਪਰ ਤੁਹਾਡੇ ਕੰਮ ਦੇ ਵਿੱਚ ਲਗਨ, ਮਿਹਨਤ, ਦ੍ਰਿੜਤਾ ਹੋਣੀ ਚਾਹੀਦੀ ਹੈ, ਇਮਾਨਦਾਰੀ ਹੋਣੀ ਚਾਹੀਦੀ ਹੈ ਕੰਮ 'ਚ, ਜਨੂੰਨ ਹੋਣਾ ਚਾਹੀਦਾ। ਜਿਹੜੇ ਪਾਸੇ ਨੂੰ ਤੁਸੀਂ ਪੈ ਜਾਓ ਇੱਕ ਵਾਰੀ ਉਹਨੂੰ ਕਰੋ, ਅੱਗੇ ਫਲ ਫੁੱਲ ਲੱਗਦੇ ਆ, ਕੀ ਹੁੰਦਾ, ਪਰ ਆਪਣਾ ਗੋਲ ਤੁਸੀਂ ਪਾਉਣ ਦੇ ਲਈ ਇਹ ਨੌਜਵਾਨਾਂ ਨੂੰ ਪ੍ਰੇਰਿਤ ਕਰੂਗੀ ਫਿਲਮ।
ਥੀਏਟਰ ਕੀਤਾ, ਹੈਲਪਫੁਲ ਤਾਂ ਇਹ ਹੋਣੀ ਚੀਜ਼ ਲਾਈਨ ਦੇ ਵਿੱਚ।
ਬਹੁਤ ਜ਼ਿਆਦਾ, ਹਾਂਜੀ, ਬਹੁਤ ਜ਼ਿਆਦਾ। ਮੈਂ ਬਹੁਤ ਧੰਨਵਾਦੀ ਹਾਂ ਬਾਤਾ ਸਰ ਦਾ, ਟੋਨੀ ਬਾਤਾ ਜੀ। ਔਰ ਮੈਂ ਨੁੱਕੜ ਨਾਟਕ ਜ਼ਿਆਦਾ ਮੈਂ ਪਲੱਸ 2 1 ਤੋਂ ਲੈ ਕੇ 2 ਤੱਕ ਅਸੀਂ ਕਰੇ ਨੇ। ਆਪਣਾ ਅਜਮੇਰ ਔਲਖ ਸਾਹਿਬ ਦੇ ਸ਼ਾਗਿਰਦ ਸੀਗੇ ਅੰਮ੍ਰਿਤ ਸੰਤੋਸ਼ ਜੀ, ਉਹਨਾਂ ਨੇ ਮੇਰੀ ਸ਼ੁਰੂਆਤ ਕਰਾਈ ਸੀ। ਉਦੋਂ ਸਕੂਲ ਸਾਖਰਤਾ ਮੁਹਿੰਮ ਚੱਲੀ ਸੀ। ਸਾਖਰਤਾ ਮੁਹਿੰਮ ਅਸੀਂ ਸਾਡਾ ਡੇਲੀ ਅਸੀਂ 6 ਪਿੰਡਾਂ ਦੇ ਵਿੱਚ ਜਾ ਕੇ ਉਹ ਕਰਦੇ ਹੁੰਦੇ ਸੀਗੇ, ਆਪਣਾ ਸਪੀਕਰ ਲੱਗਿਆ ਹੁੰਦਾ ਸੀ ਗੱਡੀ ਦੇ ਉੱਤੇ, ਤੇ ਜਿੱਥੇ ਵੀ ਕਿਤੇ ਜਗ੍ਹਾ ਮਿਲਣੀ ਉੱਥੇ ਨਾਲੇ ਪਲੇ ਹੁੰਦਾ, ਨਾਲੇ ਗਾਣੇ ਗਾਉਣੇ, ਨਾਲੇ ਉਹ ਲੋਕਾਂ ਨੂੰ ਅਸੀਂ ਮੋਟਿਵ ਕਰਦੇ ਸੀਗੇ ਪੜ੍ਹਨ ਵਾਸਤੇ। ਸੋ ਉਹਨਾਂ ਗੱਲਾਂ ਨੇ ਬਹੁਤ ਫਰਕ ਪਿਆ।
ਬਾਕੀ
ਹਾਂਜੀ ਮੈਮ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ?
ਹਾਂਜੀ, thank you ਜੀ ਸਾਰਿਆਂ ਦਾ ਬਹੁਤ ਬਹੁਤ। ਔਰ ਮੇਰਾ ਇਸ ਫਿਲਮ ਦੇ ਵਿੱਚ ਰੋਲ ਸੁੱਖੀ ਦਾ ਆ, ਇੱਕ ਪਿੰਡਾਂ ਦੀ ਕੁੜੀ ਦਾ, ਤੇ ਉਹ ਹੀਰੋ ਦੇ ਲਈ ਬਹੁਤ ਸੀਰੀਅਸ ਹੈ, ਪਰ ਜਿਹੜਾ ਜਿੱਦਾਂ ਦੀਪ ਜੀ ਨੇ ਦੱਸਿਆ ਕਿ ਜਿਹੜਾ ਹੀਰੋ ਹੈ ਉਹਨੂੰ ਜ਼ਿਆਦਾ ਆਪਣੇ ਕੰਮ ਦਾ ਹੈਗਾ ਕਿ ਮੈਂ ਆਪਣੇ ਕੰਮ ਨੂੰ ਪਹਿਲ ਦੇਣੀ ਹੈ। ਸੋ ਸਾਰੀ ਫਿਲਮ ਦੇ ਵਿੱਚ ਇਹ ਨਾਲ ਨਾਲ ਚੱਲੀ ਜਾਂਦਾ ਹੈ, Song ਵੀ ਹੈਗੇ, ਰੋਮਾਂਟਿਕ Song ਵੀ ਹੈਗੇ ਆ। ਸੋ ਐਂਡ ਦੇ ਵਿੱਚ ਕੀ ਹੁੰਦਾ ਹੈ ਤੁਹਾਨੂੰ ਫਿਲਮ ਦੇਖ ਕੇ ਪਤਾ ਚੱਲਣਾ ਹੈ ਕਿ ਉਹਨਾਂ ਦਾ ਦੋਨਾਂ ਦਾ ਵਿਆਹ ਹੁੰਦਾ ਹੈ ਜਾਂ ਨਹੀਂ ਹੁੰਦਾ ਹੈ। ਜੀ।
ਗਾਇਕੀ 'ਚ ਤੇ ਫਿਲਮ 'ਚ ਕਿੰਨਾ ਕੁ ਅੰਤਰ ਲੱਗਿਆ ਤੁਹਾਨੂੰ?
ਬਹੁਤ ਜ਼ਿਆਦਾ ਡਿਫਰੈਂਸ ਹੈ ਜੀ, ਕਿਉਂਕਿ ਅਸੀਂ ਜ਼ਿਆਦਾਤਰ ਲਾਈਵ ਸ਼ੋਜ਼ ਕਰਦੇ ਹਾਂ ਔਰ ਉੱਥੇ ਸਾਨੂੰ ਫਰੀਡਮ ਹੁੰਦੀ ਹੈ ਸਟੇਜ ਦੇ ਉੱਤੇ ਕਿ ਕੁਝ ਵੀ ਕਰ ਸਕਦੇ, ਕੁਝ ਵੀ ਗਾ ਸਕਦੇ ਹਾਂ। ਤੇ ਬਟ ਫਿਲਮ ਦੇ ਵਿੱਚ ਇੱਕ ਰੈਸਟ੍ਰਿਕਸ਼ਨਸ ਹੁੰਦੀ ਹੈ ਕਿ ਤੁਸੀਂ ਇੰਨੀ ਲਿਮਟ ਦੇ ਵਿੱਚ ਰਹਿ ਕੇ ਡਾਇਲੋਗਸ ਬੋਲਣੇ ਆ, ਇਹ ਬੋਲਣਾ ਆ। ਸੋ ਇਹ ਚੀਜ਼ ਦਾ ਬਹੁਤ ਫਰਕ ਸੀਗਾ ਔਰ ਇੰਨੇ ਵੱਡੇ ਆਰਟਿਸਟ ਜਿਹੜੇ ਨਾਲ ਸੀਗੇ, ਉਹਨਾਂ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਫਿਲਮਾਂ 'ਚ ਸੁਣਨ ਚ ਆਉਂਦਾ ਵੀ ਜਿਹੜੀਆਂ ਲੇਡੀਜ਼ ਆ ਉਹਨਾਂ ਨੂੰ ਬਹੁਤ ਸੰਘਰਸ਼ ਕਰਨਾ ਪੈਂਦਾ ਤੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਦਾ ਵੀ ਸਾਹਮਣਾ ਕਰਨਾ ਪੈਂਦਾ। ਬੇਸ਼ੱਕ ਤੁਸੀਂ ਇਹ ਆਪਣੀ ਪੱਧਰ ਤੇ ਬਣਾਈ ਹੈ, ਕਿਵੇਂ ਦੇਖਦੇ ਹੋ?
ਡਿਪੈਂਡ ਕਰਦਾ ਕਿ ਕਿੱਥੇ, ਮਤਲਬ ਜਿਹੜੀ ਹੀਰੋਇਨ ਆ ਕਿੱਥੋਂ ਬਿਲੋਂਗ ਕਰਦੀ ਆ ਜਾਂ ਉਹਦਾ ਬੈਕਗ੍ਰਾਉਂਡ ਕੀ ਆ ਜਾਂ ਉਹ ਕਿਸ ਇਨਸਾਨ ਨਾਲ ਜੁੜੀ ਹੋਈ ਹੈ। ਸੋ ਸਟਰਗਲ ਤਾਂ ਹਰ ਕਿਸੇ ਪ੍ਰੋਫੈਸ਼ਨ 'ਚ ਹੈਗਾ ਔਰ ਫਿਲਮਾਂ ਦੇ ਵਿੱਚ ਵੀ ਹੈਗਾ, ਔਰ ਮੇਨ ਚੀਜ਼ ਹੈ ਕਿ ਤੁਹਾਡੇ 'ਚ ਟੈਲੈਂਟ ਹੋਣਾ ਚਾਹੀਦਾ, then ਫਿਰ ਰਸਤੇ ਆਪਣੇ ਆਪ ਦਿਖ ਜਾਂਦੇ ਨੇ।
ਫਿਲਮ 'ਚ ਔਰਤਾਂ ਲਈ ਕੋਈ ਖਾਸ ਹੈ?
ਬਿਲਕੁਲ ਜੀ, ਇੱਕ ਸਟਰਗਲ ਦੀ ਸਟੋਰੀ ਹੈ, ਚਾਹੇ ਉਹ ਫੀਮੇਲ ਹੈ ਚਾਹੇ ਮੇਲ ਹੈ, ਉਹਨੂੰ ਸਟਰਗਲ ਕਰਦੇ ਰਹਿਣਾ ਚਾਹੀਦਾ, ਕਦੀ ਹਿੰਮਤ ਨਹੀਂ ਹਾਰਨੀ ਚਾਹੀਦੀ, ਉਹ ਰਸਤੇ ਆਪ ਹੀ ਨਜ਼ਰ ਆਉਂਦੇ ਨੇ।
ਭਾਜੀ ਵੀ ਬੋਲਦੇ।
ਵਕੀਲਾ ਮਾਨ ਜੀ, ਇਹਨਾਂ ਦਾ ਕਰੈਕਟਰ ਹੈ ਕਮੇਡੀ ਵਿੱਚ ਬਹੁਤ ਵਧੀਆ।
ਮੇਰਾ ਜੀ ਇਹਦੇ ਵਿੱਚ ਦੀਪ ਪਿੰਡ ਤੋਂ ਸ਼ਹਿਰ ਜਾਂਦਾ ਸਟਰਗਲ ਕਰਨ ਤੇ ਉਹ ਮਕਾਨ ਕਿਰਾਏ ਤੇ ਲੈਂਦਾ, ਮੈਂ ਮਕਾਨ ਮਾਲਕ ਬਣਿਆ ਹੋਇਆ ਜੀ, ਪਰ ਨਾਂ ਦਾ ਹੀ ਮਾਲਕ ਆ, ਵੈਸੇ ਜਨਾਨੀ ਤੋਂ ਡਰਦਾ ਹੋਇਆ ਉਹ ਹਰੇਕ ਗੱਲ ਦੇ ਉੱਤੇ ਨੋਕ ਝੋਕ, ਉਹ ਵਿਚਾਰਾ ਭਾਂਡੇ ਮਾਂਜ ਲਿਆ, ਕੱਪੜੇ ਧੋ ਲਏ, ਮਤਲਬ ਇਦਾਂ ਦਾ ਕਰੈਕਟਰ ਆ ਮੇਰਾ।
ਜੀ ਜੀ
ਦੀਪ ਨੇ ਮੈਨੂੰ ਫੋਨ ਤੇ ਕਿਹਾ, ਯਾਰ ਤੇਰਾ ਕਰੈਕਟਰ ਇਦਾਂ ਦਾ। ਮੈਂ ਕਿਹਾ ਭਰਾਵਾ ਹੁਣ ਛੋਟਾ ਭਰਾ ਜਿਵੇਂ ਮਰਜ਼ੀ ਦੇ ਹੋ ਜਿਹਾ ਕਰੈਕਟਰ ਦੇ ਦੇ।
ਰੀਅਲ ਲਾਈਫ ਦੇ ਵਿੱਚ ਬਾਈ ਦਾ ਵਿਆਹ ਨਹੀਂ ਹੋਇਆ, ਪਰ ਫਿਲਮ 'ਚ ਅਸੀਂ ਹਰ ਕਰਾ ਦਿੰਦੇ ਹਾਂ।
ਇਹ ਕਹਿੰਦਾ ਵੀ ਜਿਹੜੀ ਫਿਲਮ 'ਚ ਹੋਇਆ ਕਰੂ ਤੈਨੂੰ ਆਦਾ ਵੀ ਤੇਰਾ ਵਿਆਹ ਹੋਇਆ ਕਰੂ ਉਹਦੇ 'ਚ।
ਅਗਲੀ ਫਿਲਮ 'ਚ ਦੋ ਤਿੰਨ ਕਰਾ ਦੇਣੇ ਆ।
ਹੋ ਸਕਦਾ ਫਿਲਮ ਦੇਖ ਕੇ ਕੋਈ ਕੁੜੀ ਪਸੰਦ ਹੀ ਕਰ ਲੇ, ਸਾਨੂੰ ਇਹ ਇਦੋਂ ਵਧੀਆ ਕਿੱਥੋਂ ਮਿਲ ਸਕਦਾ?
ਨਹੀਂ, ਹੁਣ ਕੁੜੀ ਵਾਲਾ ਸ਼ਬਦ ਤਾਂ ਰਹਿਣ ਹੀ ਦਿਓ, ਉਹ ਤਾਂ ਅੱਗੇ ਅੱਗੇ ਦਾ ਸੋਚੋ ਵੱਡਾ ਕੋਈ।
ਉਹਨਾਂ ਵਾਸਤੇ ਤਾਂ ਕੁੜੀਆਂ ਹੀ ਹੋਣਾ। ਚਲੋ ਠੀਕ ਹੈ।
ਸੁੱਖਾ ਜੀ, ਤੁਸੀਂ ਵੀ ਬੋਲ ਦਿਓ।
ਸੁੱਖਾ ਗਿੱਲ ਮੇਰਾ ਮਿੱਤਰ ਹੈ, ਕਾਲਜ ਟਾਈਮ ਦਾ ਪੁਰਾਣਾ, ਅਸੀਂ ਇਕੱਠੇ ਨਾਟਕ ਕਰਦੇ ਰਹੇ ਹਾਂ ਤੇ ਅੱਜ ਬਠਿੰਡੇ ਆਏ ਹਾਂ, ਬਾਈ ਆਇਆ ਨਾਲ।
ਸਭ ਤੋਂ ਪਹਿਲਾਂ ਤਾਂ ਦੀਪ ਜੀ ਨੂੰ ਇੱਥੇ ਆਉਣ ਤੇ ਵਧਾਈਆਂ, ਔਰ ਜਿੰਨੇ ਬਠਿੰਡੇ ਦੇ ਵਾਸੀ ਹੈ, ਤਕਰੀਬਨ ਸਾਰੇ ਬਠਿੰਡੇ ਦੇ ਕਾਫੀ ਲੋਕ ਕਲਾ ਨਾਲ ਜੁੜੇ ਆ, ਕੋਈ ਥੀਏਟਰ ਨਾਲ, ਕੋਈ ਸਿੰਗਿੰਗ ਨਾਲ। ਤੇ ਦੀਪ ਬਾਈ ਦਾ ਸੰਘਰਸ਼ ਬਠਿੰਡੇ ਤੋਂ ਸ਼ੁਰੂ ਹੋਇਆ, ਕਾਲਜ ਲੈਵਲ ਤੋਂ ਸੰਘਰਸ਼ ਸ਼ੁਰੂ ਹੋਇਆ। ਜਿਸ ਤਰ੍ਹਾਂ ਦੀਪ ਬਾਈ ਨੇ ਦੱਸਿਆ ਕਿ ਪਿੰਡਾਂ ਦੇ ਵਿੱਚ ਜਾ ਜਾ ਕੇ ਗਰਾਊਂਡ ਲੈਵਲ ਤੋਂ ਇਹਨਾਂ ਨੇ ਦੇਖਿਆ ਕਿ ਕਲਾਕਾਰ ਦਾ ਸੰਘਰਸ਼ ਕੀ ਹੁੰਦਾ ਹੈ। ਔਰ ਅਸੀਂ ਸਾਰੇ ਇਕੱਠੇ ਸੀ, ਔਰ ਵੱਡੀ ਗੱਲ ਹੈ ਕਿ ਅੱਜ ਤੱਕ ਵੀ ਪ੍ਰਮਾਤਮਾ ਦੀ ਇਸ ਜੋੜੀ ਤੇ ਮਿਹਰ ਹੈ, ਸਾਰਿਆਂ ਨੂੰ, ਪੁਰਾਣਿਆਂ ਨੂੰ ਤੇ ਨਵਿਆਂ ਨੂੰ ਨਾਲ ਲੈ ਕੇ ਚੱਲ ਰਿਹਾ। ਔਰ ਬਠਿੰਡੇ ਵਾਸੀਆਂ ਨੂੰ, ਸਾਰੇ ਪੰਜਾਬ ਨੂੰ ਇਹ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਕਲਾ ਨੂੰ ਪਿਆਰ ਕਰਦੇ ਆ, ਸੰਘਰਸ਼ ਕਰ ਰਹੇ ਹੋ, ਇਸ ਫਿਲਮ ਨੂੰ ਜ਼ਰੂਰ ਦੇਖਣ, ਕਿਉਂਕਿ ਬਾਈ ਨੇ ਨਾ ਹੱਡੀ ਹੰਢਾਇਆ ਇਹ ਸਾਰਾ ਕੁਝ, ਤੇ ਜ਼ਰੂਰ ਦੇਖਿਆ ਇਸ ਫਿਲਮ ਨੂੰ।
ਦੀਪ ਜੀ, ਕੋਈ ਡਾਇਲੋਗ ਫਿਲਮ ਦਾ ਕੋਈ ਇਸ ਤਰ੍ਹਾਂ ਦਾ ਤੁਹਾਨੂੰ ਲੱਗਿਆ ਜਿਹੜਾ?
ਫਿਲਮ 'ਚ ਬਾਕੀ ਤਾਂ ਗੱਲਾਂ ਵਧੀਆ ਸੀ, ਕਿਉਂਕਿ ਡਾਇਲੌਗ ਮੈਂ ਆਪ ਹੀ ਲਿਖੇ ਨੇ ਸਾਰੇ। ਪਰ ਜਿਹੜਾ ਜਿਵੇਂ ਵਕੀਲੇ ਮਾਨ ਵਧੀਆ, ਕਈ ਚੀਜ਼ਾਂ ਮੌਕੇ ਤੇ ਬਣੀਆਂ ਹਨਾ।
ਹੂੰ
ਉਹ ਇਹਦੀ ਵਾਈਫ ਹੈ ਜਿਹੜੀ, ਉਹ ਰੀਲਾਂ ਰੂਲਾਂ ਬਣਾਉਣ ਦੀ ਸ਼ੌਕੀਨ ਆ ਥੋੜੀ ਜਿਹੀ ਹਨਾ, ਜਿਹੜੀ ਰਾਜ ਧਾਲੀਵਾਲ ਮੈਡਮ ਦਾ ਕਰੈਕਟਰ ਆ, ਰੀਲਾਂ ਰੂਲਾਂ ਬਣਾਉਂਦੇ ਨੇ।
ਹੂੰ
ਸੋ ਇਹ ਉਹ ਸਕਰੀਨ ਤੇ ਜਦੋਂ ਬੋਲਦੀ ਪਈ ਆ ਇਦਾਂ ਦਾ ਕਰਕੇ ਵੀ ਕਹਿੰਦੀ ਆਪਣਾ ਕੱਪੜੇ ਤੇ ਲੱਗਿਆ ਦਾਗ ਤਾਂ ਸੱਜਣਾ ਰਹਿ ਜਾਂਦਾ, ਪਰ ਇੱਜ਼ਤਾਂ ਤੇ ਲੱਗਿਆ ਦਾਗ ਕਦੇ ਨਹੀਂ ਲਹਿੰਦਾ।
ਹੂੰ।
ਹੁਣ ਪਿੱਛੇ ਕੱਪੜਾ ਤੇ ਕੈਮਰਾ ਉਹਦੇ ਟਰਨ ਹੁੰਦਾ, ਕੱਪੜੇ ਧੋਈ ਜਾਂਦਾ, ਕਹਿੰਦਾ ਲਹਿੰਦਾ ਤਾਂ ਆ ਵੀ ਨਹੀਂ।
ਇਹਦਾ ਕੀ ਕਰਾਂ?
ਉਹ ਕਹਿੰਦੀ ਲਹਿੰਦਾ ਤਾਂ ਤੂੰ ਵੀ ਨਹੀਂ ਮੇਰੇ ਮਗਰੋਂ, ਮੈਂ ਜਿੰਨੇ ਕਹਿੰਦੀ ਜਦੋਂ ਵੀ ਮੈਂ ਰੀਲ ਪਾਉਣੀ ਆ ਤੂੰ ਵਿੱਚ ਬੋਲਣਾ ਹੀ ਹੁੰਦਾ।
ਹਾਂ,
ਕਹਿੰਦੀ ਚੰਗਾ ਤਾਂ ਇਸੇ ਕਰਕੇ ਕਹਿੰਦੀ ਸਲਮਾਨ ਖਾਨ ਨੇ ਵਿਆਹ ਨਹੀਂ ਕਰਾਇਆ, ਕਲਾਕਾਰਾਂ ਨੂੰ ਵਿਆਹ ਦੇ ਚੱਕਰਾਂ 'ਚ ਪੈਣਾ ਹੀ ਨਹੀਂ ਚਾਹੀਦਾ, ਇਸੇ ਕਰਕੇ ਵਕੀਲਾ ਪਿਆ ਨਹੀਂ
ਟ੍ਰੇਲਰ
ਤੁਸੀਂ ਪੈ ਗਏ।
ਵਿਆਹ ਦੇ ਚੱਕਰਾਂ 'ਚ।
ਟ੍ਰੇਲਰ 'ਚ ਹੀ ਹੈਗਾ ਇਹ।
ਨਹੀਂ, ਮੈਂ ਥੋੜ੍ਹਾ ਜਿਹਾ ਸੀਗਾ ਇਸ ਗੱਲੋਂ ਕਿ ਮੈਨੂੰ ਐਸੀ ਵੀ ਘਰ ਵਾਲੀ ਰੋਕੇ ਟੋਕੇ ਨੂੰ ਨਾਲ ਹੀ ਚੱਕ ਲਓ, ਨਾ ਬੋਲੇ ਨਾ ਕਰੇ, ਇਹਨੇ ਨਾਲ ਹੀ ਰਹਿਣਾ। ਸੋ ਵਧੀਆ ਐਕਸਪੀਰੀਅੰਸ ਹੈ ਸਾਡਾ ਫਿਲਮ ਦਾ। ਔਰ ਵੱਡੀ ਗੱਲ ਇਹ ਹੈ ਵੀ ਜਿਹੜੇ ਜਿੰਨੇ ਫੋਨ, ਜਿਵੇਂ ਕਾਲਾਂ, ਜਿੰਨੇ ਮੈਸੇਜ ਆ ਰਹੇ ਨੇ ਔਰ ਬੜੇ ਪੋਜ਼ਿਟਿਵ ਆ ਰਹੇ ਨੇ। ਔਰ ਜਿਵੇਂ ਪਹਿਲੀ ਹਾਜ਼ਰੀ ਐਲਬਮ ਆਈ ਸੀ ਮੇਰੀ, ਉਦੋਂ ਲੋਕਾਂ ਦੇ ਫੋਨ ਆਉਂਦੇ ਸੀ ਇੱਦਾਂ ਫਿਲਮ ਵਾਸਤੇ ਆਏ ਨੇ, ਔਰ ਸਾਰੇ ਜਿਹੜੇ ਸੂਝਵਾਨ ਬੰਦੇ ਨੇ ਉਹ ਸੋਚ ਕੇ ਕਹਿੰਦੇ ਨੇ ਯਾਰ ਵੀ ਸਾਨੂੰ ਉਮੀਦ ਨਹੀਂ ਸੀ ਤੁਸੀਂ ਇੱਦਾਂ ਦੀ ਫਿਲਮ ਬਣਾ ਲਓਗੇ, ਜਿਹੜੇ ਸਾਡੇ ਸੀਨੀਅਰ ਨੇ ਹਨਾ। ਸੋ ਇਹ ਚੰਗੀ ਗੱਲ ਆ ਵੀ ਸਾਡੇ ਲਈ ਸਾਡਾ ਹੌਸਲਾ ਵਧ ਰਿਹਾ। ਔਰ
ਇਹ ਦੀਵਾਲੀ ਵਾਲਾ Song ਵੀ ਤੁਹਾਡਾ ਹੁੰਦਾ ਜਿਹੜਾ?
ਹਾਂਜੀ,
ਨਹੀਂ, ਉਹ
ਦੀਵਾਲੀ ਵਾਲਾ Song ਕੋਈ ਸਾਡੀ ਤੀਵੀਂ ਪਤਨੀ ਐਸਾ?
ਨਹੀਂ, ਉਹ ਮੇਰਾ ਨਹੀਂ ਦੀਵਾਲੀ ਵਾਲਾ, ਹਾਂਜੀ ਉਹ ਪੁਰਾਣਾ ਗਾਣਾ ਸੀਗਾ ਆਕਾਸ਼ਦੀਪ ਦਾ ਆਪਣਾ।
ਨਹੀਂ, ਹੋਰ ਨਹੀਂ, ਹੋਰ ਉਹ ਤਾਂ ਆਕਾਸ਼ ਦਾ, ਆਕਾਸ਼ ਦਾ ਹੀ ਉਹਦਾ,
ਇੱਕ ਦੀਪ ਜੀ, ਪਹਿਲਾਂ ਵੀ ਫਿਲਮ ਆਈ ਤੁਹਾਡੀ, ਉਹ ਮੇਰੇ ਨਾਮ ਸਕਿਪ ਹੋ ਗਿਆ ਫਿਲਮ ਦਾ, ਰੱਬਾ ਰੱਬਾ ਮੀਂਹ ਬਰਸਾ
ਮੈਂ ਦੋ ਫਿਲਮਾਂ ਕਰੀਆਂ ਭਾਜੀ ਦੇਵ ਨਾਲ, ਰੱਬਾ ਰੱਬਾ ਮੀਂਹ ਵਰਸਾ ਬਹੁਤ ਸੋਹਣਾ ਉਹਦਾ ਕਨਸੈਪਟ ਸੀਗਾ ਉਹ ਵੀ, ਉਹ ਹਾਂਜੀ ਉਹ ਬਹੁਤ ਬੱਚਿਆਂ ਦੀ ਸੀ ਫਿਲਮ, ਬਹੁਤ ਕਮਾਲ ਦੀ ਫਿਲਮ ਸੀ।
Emotional movie ਸੀ ਬਹੁਤ। ਉਹ ਬੱਚਿਆਂ ਦੀ ਐਕਟਿੰਗ ਦੇਖ ਕੇ ਲੱਗਦਾ ਸੀ ਉਹ ਚੰਗੇ ਉਸਤਾਦ ਦੇ ਚੰਡੇ ਹੋਏ ਆ।
ਹਾਂਜੀ ਹਾਂਜੀ, ਉਹ ਸਾਰੇ ਥੀਏਟਰ ਦੇ ਸੀ। ਆਪਣਾ ਬਾਈ ਪ੍ਰਿੰਸ ਕਮਲਜੀਤ ਜਿਹੜਾ ਪ੍ਰਿੰਸ ਆ ਪੰਮਾ, ਤੁਸੀਂ ਹੁਣ ਅੱਜ ਕੱਲ੍ਹ ਦੇਖਦੇ ਹੋ ਉਹਨੂੰ, ਫੇਮਸ ਹੋਇਆ ਪੰਮੇ ਦੇ ਨਾਮ ਤੋਂ, ਉਹ ਉਹਦੀ ਲਿਖੀ ਹੋਈ ਫਿਲਮ ਸੀ, ਉਹਦੇ ਸਾਰਾ ਕੁਝ ਉਹਨਾਂ ਨੇ ਬਣਾਈ ਸੀ ਉਹ, ਤੇ ਮੈਂ ਉਹ 'ਚ ਐਕਟ ਹੀ ਕੀਤਾ ਸੀ।
ਕਮਲਜੀਤ।
ਸੋ ਜਿਹੜੀ ਟੀਮ ਸੀ ਉਹ ਵੀ ਉਹਦੀ ਸਾਰੀ ਉਹਦੇ ਥੀਏਟਰ ਵਾਲੇ ਸੀ, ਕਿਉਂਕਿ ਉਹ ਵੀ ਥੀਏਟਰ ਕੀਤਾ ਹੋਇਆ ਉਹਨਾਂ ਨੇ।
ਹਰਿੰਦਰ ਭੁੱਲਰ,
ਲੱਗਦਾ
ਹਾਂ, ਹਰਿੰਦਰ ਭੁੱਲਰ ਜੀ ਉਹਦੇ 'ਚ ਸੀਗੇ, ਔਰ ਵਧੀਆ ਸਾਰੀ ਟੀਮ ਉਹ 'ਚ ਵੀ ਬਹੁਤ ਅੱਛੀ।
ਬੱਚਿਆਂ ਦੇ ਡਾਇਲੋਗ ਬਾਕੀ।
ਉਹ ਜਿਹੜਾ ਸੀਗਾ ਕਨਸੈਪਟ ਸੀਗਾ ਕਿ ਰੱਬਾ ਰੱਬਾ ਮੀਂਹ ਬਰਸਾ, ਤਾਂ ਹੀ ਅਸੀਂ ਉਹ ਲੋਕ ਸਾਨੂੰ ਕਹਿ ਰਹੇ ਆ, ਕਹਿੰਦੇ ਪਹਿਲਾਂ ਰੱਬਾ ਰੱਬਾ ਮੀਂਹ, ਰੱਬਾ ਰੱਬਾ ਮੀਂਹ ਬਰਸਾ ਮੀਂਹ ਬਰਸਾ ਕਰਦੇ ਰਹੇ, ਹੁਣ ਛਤਰੀ ਛਤਰੀ ਕਰੀ ਜਾਂਦੇ ਨੇ, ਅੱਗੇ ਕਹਿੰਦੇ ਸਤਰੰਗੀ ਪੀਂਘ ਬਣਾਵਾਂਗੇ ਨਾ, ਤੇ
ਹੁਣ ਛਤਰੀ ਕਰਦੇ, ਸੀਕੁਐਂਸ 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 ਚੜਾ।
ਬੱਦਲ ਬਾਈ।
ਕਹਿੰਦੇ ਹੁਣ ਮੀਂਹ ਤੋਂ ਡਰ ਕੇ ਛਤਰੀ ਛਤਰੀ ਕਰੀ ਜਾਂਦੇ ਆ। ਉਸ ਤੋਂ ਪਹਿਲਾਂ ਇੱਕ ਮੈਂ ਕਾਲਜ ਈਅਰ ਫਿਲਮ ਕੀਤੀ ਸੀਗੀ ਅਸੀਂ, ਮੈਂ ਦੇਵ ਖਰੋੜ ਸੀ ਉਹਦੇ 'ਚ, ਉਹ ਵੀ ਫਿਲਮ ਅੱਛੀ ਸੀਗੀ, ਪਰ ਉਹ ਮੈਂ ਐਜ਼ ਐ ਐਕਟਰ
ਉਹਦਾ ਨਾਮ ਚੇਂਜ ਹੋ ਗਿਆ ਸੀ, ਜਿੰਦੜੀ।
ਜਿੰਦੜੀ।
ਉਹਦਾ ਜਿੰਦੜੀ ਨਾਮ ਰੱਖਤਾ ਸੀ, ਹਾਂ ਪਹਿਲਾਂ ਕਾਲਜ ਈਅਰ, ਪਰ ਉਹ ਫਿਲਮਾਂ ਮੈਂ ਐਜ਼ ਏ ਐਕਟਰ ਕੀਤੀਆਂ ਸੀ, ਮਤਲਬ ਕੋਈ ਉਹ 'ਚ ਮੇਰਾ ਮੈਂ ਪੈਸੇ ਲਏ ਕੰਮ ਕੀਤਾ ਉਹਦਾ ਬਸ ਆਇਆ ਹਨਾ।
ਹਾਂਜੀ।
ਇਹ ਫਿਲਮ 'ਚ ਆਪ ਇਨਵੋਲਵਮੈਂਟ ਸਾਰੀ ਅਸੀਂ ਆਪ ਬਣਾਈ।
ਇਹ ਫਰਕ ਹੈ।
ਬਾਈ ਜੀ ਬਾਰੇ ਵੀ
ਹਾਂਜੀ, ਮੇਰਾ ਨਾਮ ਇਕਬਾਲ ਸਿੰਘ ਹੈ। ਅਸੀਂ ਕਾਲਜ ਦੇ ਸਾਥੀ ਹਾਂ ਨਾ, ਤੇ ਜਿਵੇਂ ਕਿ ਸਾਰਿਆਂ ਦੇ ਕੀੜਾ ਸੀ ਐਕਟਿੰਗ ਦਾ ਨਾ।
ਅੱਗੇ ਕਰ ਲਓ।
ਮੈਂ ਗਵਰਨਮੈਂਟ ਜੌਬ ਦੇ ਵਿੱਚ ਚਲਾ ਗਿਆ ਤੇ ਅਸੀਂ ਹੁਣ ਆਪਦੇ ਆਪ ਨੂੰ ਦੀਪ 'ਚ ਦੇਖਦੇ ਹਾਂ। ਇਹਦੀ ਤਰੱਕੀ ਵਾਸਤੇ ਕਾਮਨਾ ਕਰਦੇ ਤੇ ਬਠਿੰਡੇ ਦੇ ਵਿੱਚ ਆਇਆ, ਇਹਦਾ ਬਹੁਤ ਬਹੁਤ ਸਵਾਗਤ, ਹੋਰ ਬੁਲੰਦੀਆਂ ਛੂਹੇ। ਸਾਰੀ ਸਾਰੀ ਟੀਮ ਦੇ ਵੱਲੋਂ ਇਹਨੂੰ ਸ਼ੁਭਕਾਮਨਾਵਾਂ, ਬਹੁਤ ਬਹੁਤ ਧੰਨਵਾਦ ਜੀ।
ਸੋ ਬਾਈ ਦਾ ਆਈਲੈਟਸ ਸੈਂਟਰ ਹੈ ਇੱਥੇ। ਸੋ ਕਿੰਨਾ ਚਿਰ ਹੋ ਗਿਆ ਖੋਲ੍ਹਿਆ ਨੂੰ?
ਇਹ ਮੇਰੀ ਜਾਣੀ ਕਿ ਸਿਸਟਰ ਰਹਿੰਦੇ ਨੇ ਇੱਥੇ, ਹੋ ਗਏ 7 ਸਾਲ ਇੱਥੇ।
ਓਕੇ, 7 ਸਾਲ ਹੋ ਗਏ। ਸੋ ਵਧੀਆ ਚੱਲ ਰਿਹਾ ਉਹ ਤੇ ਗਾਂਹ ਨੂੰ ਹੁਣ ਜਿਹੜੀ ਅਗਲੀ ਫਿਲਮ ਹੈ ਬਾਈ ਪ੍ਰੋਡਿਊਸ ਕਰਨਗੇ ਸ਼ਾਇਦ। ਠੀਕ ਹੈ, ਸਾਰੇ ਦਾ ਆਪਣੇ ਪ੍ਰੋਡਿਊਸਰ ਲੱਭੀਏ ਹੁਣ, ਇੱਕ ਵਾਰੀ ਮੈਂ ਲਾਤੇ ਸੋ ਮੁੜੇ ਆਉਂਦੇ ਪਏ। ਠੀਕ ਹੈ, ਸੋ ਤੁਹਾਡਾ thank you ਸਾਰਿਆਂ ਦਾ। ਹਾਂਜੀ, ਔਰ ਦੇਖਿਓ ਫਿਲਮ ਛਤਰੀ, ਤੁਹਾਨੂੰ ਚੰਗੀ ਲੱਗੂਗੀ। ਹਾਂਜੀ, ਜ਼ਰੂਰ।
ਠੀਕ ਹੈ, ਜ਼ਰੂਰ ਦੇਖਾਂ।
ਹਾਂਜੀ, ਫਿਲਮ ਆਈ ਹੈ ਜੀ ਸਾਡੀ ਛਤਰੀ ਔਰ ਚੌਪਾਲ ਐਪ ਤੇ ਪਈ ਹੈ। ਚੌਪਾਲ ਦੀ ਐਪ ਨੂੰ ਡਾਊਨਲੋਡ ਕਰੋ ਔਰ OTT ਤੇ ਤੁਸੀਂ ਦੇਖੋ, ਤੁਹਾਨੂੰ ਵਧੀਆ ਫਿਲਮ ਲੱਗੇਗੀ। ਮੋਟੀਵੇਸ਼ਨ ਫਿਲਮ ਹੈ, ਪ੍ਰੇਰਿਤ ਕਰਦੀ ਹੈ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਔਰ ਚੰਗੇ ਮੈਸੇਜ ਨੇ ਔਰ ਚੰਗੀ ਟੀਮ ਹੈ ਇਹਦੇ ਵਿੱਚ, ਤੁਹਾਨੂੰ ਵਧੀਆ ਲੱਗੂਗਾ ਵੇਖ ਕੇ। ਫਿਲਮ ਦਾ ਥੀਮ ਮੋਟੀਵੇਸ਼ਨ ਹੈ। ਫਿਲਮ ਜਾਣੀ ਕਿ ਤੁਹਾਨੂੰ ਤੁਹਾਡੇ ਸੁਪਨੇ ਨੇ, ਤੁਹਾਡੇ ਗੋਲ ਹੈ, ਉਹਨੂੰ ਪੂਰਾ ਕਰਨ ਪਿੱਛੇ ਤੁਸੀਂ ਜਨੂੰਨ ਦੇ ਨਾਲ ਲੱਗੋ, ਇਹੀ ਗੱਲਾਂ ਦੱਸਦੀਆਂ। ਬਸ ਮੈਂ ਇਹੀ ਚਾਹੂੰਗਾ ਜੀ, ਫਿਲਮ ਦੇਖੋ ਮੇਰੀ ਛਤਰੀ ਔਰ ਵਧੀਆ ਫਿਲਮ ਹੈ ਔਰ ਆਰਟਿਸਟ ਬੜੀ ਸੋਹਣੀ ਟੀਮ ਹੈ। ਸਰਦਾਰ ਸੋਈ ਸਰ ਨੇ ਇਹਦੇ 'ਚ, ਨਿਰਮਲ ਸੌਰੀ ਰਾਜ ਧਾਲੀਵਾਲ ਮੈਡਮ ਨੇ, ਵਕੀਲਾ ਮਾਨ ਜੀ ਨੇ, ਦਿਲਾਵਰ ਸਿੱਧੂ ਹੈ, ਹਰਿੰਦਰ ਭੁੱਲਰ ਬਾਈ ਹੈ। ਸੋ ਵਧੀਆ ਫਿਲਮ ਹੈ, ਵਧੀਆ ਲੱਗੂ। ਫਿਲਮ ਦਾ ਡਾਇਲੌਗ ਕਹਿੰਦਾ, ਇਹ ਢਿੱਡ ਰੋਟੀ ਮੰਗਦਾ ਹਨਾ ਤੇ ਭੁੱਖੇ ਢਿੱਡ ਸੇਵਾ ਨਹੀਂ ਹੁੰਦੀ। ਤੇ ਜਦੋਂ ਉੱਥੋਂ ਆਉਂਦਾ ਬਾਬੇ ਕੋਲੋਂ ਛੱਡ ਕੇ ਉਹਨੂੰ ਆਉਂਦਾ ਨਾ। ਸੋ ਇਹ ਥੀਏਟਰ ਨਾਲ ਰਿਲੇਟਡ ਫਿਲਮ ਹੈ, ਨਾਟਕ ਦੀ ਫਿਲਮ ਹੈ। ਮੈਂ ਨਾਟਕ ਕੀਤੇ ਨੇ ਤਾਂ ਮੈਨੂੰ ਇਹ ਚੰਗੀ ਲੱਗੀ ਸੀ। ਹਾਂਜੀ, 2 ਘੰਟੇ ਦੀ ਫਿਲਮ ਹੈ ਜੀ ਪੂਰੀ। ਹਾਂਜੀ।
ਛਤਰੀ ਮੂਵੀ ਨੂੰ ਆਏ ਹੋਏ ਮੈਨੂੰ ਲੱਗਦਾ ਅੱਜ 10-11 ਦਿਨ ਹੋ ਗਏ ਔਰ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ, ਕਾਫੀ ਪੋਜ਼ੀਟਿਵ ਹੈ। ਸੋ ਬਹੁਤ ਅੱਛੇ ਮੈਸੇਜ ਔਰ ਰਿਵਿਊਜ਼ ਆ ਰਹੇ ਨੇ। ਸੋ ਜਿਨ੍ਹਾਂ ਨੇ ਨਹੀਂ ਦੇਖੀ, ਮੈਨੂੰ ਲੱਗਦਾ ਉਹ ਵੀ ਜ਼ਰੂਰ ਦੇਖਣ ਔਰ ਕੁਝ ਗਲਤੀਆਂ ਵੀ ਰਹੀਆਂ ਹੋਣਗੀਆਂ ਐਕਟਿੰਗ 'ਚ ਜਾਂ ਕਿਸੇ ਵੀ ਚੀਜ਼ 'ਚ, ਤਾਂ ਸਾਨੂੰ ਜ਼ਰੂਰ ਦੱਸੋ ਦੇਖ ਕੇ ਕਿ ਕਿੱਦਾਂ ਦੀ ਲੱਗੀ।
ਨੌਜਵਾਨ ਪੀੜ੍ਹੀ ਦੇ ਲਈ ਕੀ ਹੈ ਇਹਦੇ?
ਨੌਜਵਾਨਾਂ ਦੀ ਪੀੜ੍ਹੀ ਲਈ ਹੀ ਹੈ ਇਹ ਫਿਲਮ, ਕਿਉਂਕਿ ਇਹਦੇ ਵਿੱਚ ਇੱਕ ਸਟਰਗਲਰ ਜਿਹੜਾ ਬੰਦਾ ਹੁੰਦਾ, ਉਹ ਕਿੱਦਾਂ ਆਪਣੇ ਸੁਪਨਿਆਂ ਨੂੰ ਪੂਰਾ ਕਰਦਾ, ਇਹਦੇ ਵਿੱਚ ਇਹੀ ਦੱਸਿਆ ਹੋਇਆ ਸਾਰਾ ਕੁਝ। ਹਾਂਜੀ, ਮੈਨੂੰ ਨਹੀਂ ਲੱਗਦਾ ਕਿ ਹੁਣ ਇੱਦਾਂ ਦੀ ਸੋਚ ਪੇਰੈਂਟਸ ਦੀ ਜਾਂ ਲੋਕਾਂ ਦੀ ਰਹੀ ਹੈ, ਕਿਉਂਕਿ ਜਿਹੜੀਆਂ ਕੁੜੀਆਂ ਇੰਟਰਸਟ ਰੱਖਦੀਆਂ ਐਕਟਿੰਗ 'ਚ ਜਾਂ ਸਿੰਗਿੰਗ 'ਚ, ਮੈਨੂੰ ਲੱਗਦਾ ਉਹਨਾਂ ਦੇ ਪੇਰੈਂਟਸ ਵੀ ਉਹਨਾਂ ਦਾ ਬਹੁਤ ਸਾਥ ਦਿੰਦੇ ਨੇ, ਕਿਉਂਕਿ ਟਾਈਮ ਕਾਫੀ ਚੇਂਜ ਹੋ ਚੁੱਕਿਆ। ਇਹੀ ਕਹੂੰਗੀ ਕਿ ਆਪਣੇ ਬੱਚਿਆਂ ਦਾ ਸਾਥ ਦਿਓ, ਉਹਨਾਂ ਦੇ ਕੁਝ ਸੁਪਨੇ ਨੇ ਔਰ ਉਹਨਾਂ ਦੇ ਸੁਪਨੇ ਪੂਰੇ ਕਰਨ ਵਿੱਚ ਉਹਨਾਂ ਦਾ ਜ਼ਰੂਰ ਸਾਥ ਦਿਓ।